ਤੁਹਾਨੂੰ।
ਤੇ ਉਹ ਪੰਗਾ ਅਗਲਾ ਆਂਦਾ ਤੇ ਆ ਆ ਬੰਪਰ ਬੰਪਰ ਅਗਲਾ ਆਖੂ ਤੁਸੀਂ ਬੰਪਰ ਲਾਇਆ ਭਰਾਵਾ, ਨਹੀਂ ਕੁਛ ਨਾਲ ਆਉਂਦਾ ਜੀ। ਹੁਣ ਉਹ ਜਿਹੜਾ ਖੜੇ ਉਹਦੇ ਟੂ ਵੀਲ ਦੇ ਬੰਪਰ, ਫੋਰ ਵੀਲ ਦੇ weight ਨਾਲ ਹੀ ਆਉਣੇ ਆ।
ਹੂੰ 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 ਤੇ ਇਹਦੇ ਨਾਲ ਹੀ ਆਉਂਦੇ ਆ।
ਇਹਦੇ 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 ਕੁਛ ਨਾ ਕੁਛ ਆਉਂਦਾ, ਇਹਦੇ weight ਵੀ ਆਉਂਦੇ ਆ।
ਤਾਂ ਫਿਰ ਵੀ ਸ਼ੁਕਰ ਇਹਦੇ ਆ ਵੇਟ ਆਉਂਦੇ ਆ।
ਇਹਦੇ ਪਿੱਛੇ ਵੀ ਆ ਜਾ,
ਹਾਂ,
ਇਹਦੇ ਸਾਰੇ ਟਰੈਕਟਰਾਂ ਨੂੰ ਹੁੱਕ, ਟਾਪ ਲਿੰਕ, ਟੂਲ ਕਿੱਟ ਤੇ ਡਿਸਟ੍ਰੀਬਿਊਟਰ ਨਾਲ ਹੀ ਆਉਣਾ।
ਇਹਦੇ ਸਾਰਾ ਕੁਝ ਨਾਲ ਆਉਣਾ।
ਇਹਦੇ ਸਾਰਾ ਕੁਝ ਹੀ ਨਾਲ ਆਉਣਾ, ਕੱਲੀ ਫੱਟੀ ਤੋਂ ਬਿਨਾ ਤੇ ਛਤਰੀ ਤੋਂ।
ਅੱਛਾ, ਫੱਟੀ ਇਹਦੀ ਲਾਉਣੀ ਪੈਂਦੀ ਹੈ।
ਹਾਂ, ਇਹਦੀ ਫੱਟੀ ਵੱਖਰੀ ਬਿੱਲ ਹੁੰਦੀ ਤੇ ਛਤਰੀ ਉਹ ਅਸੀਂ ਲਾਉਣੇ ਆ। ਇਹ ਇਹ ਯਾਰ ਇੱਕੋ ਕੰਪਨੀ ਆ, ਇਹ ਵੇਖਣ ਵੀ ਅਸੀਂ ਇਹਦੇ ਦੇ ਰਹੇ ਆ ਤੇ ਉਹਦੇ ਕਿਉਂ ਨਹੀਂ ਦੇ ਰਹੇ?
ਇਹ ਫਿਰ ਵੀ ਉਹਦੇ ਨਾਲੋਂ ਤਾਂ ਚੰਗਾ ਹੈ। ਹਾਂ ਹੂੰ ਵੀ ਉਹਦੇ ਵੀ ਦੋ।
ਜਦੋਂ ਸਕਾਟ ਕੁਬੋਟਾ ਹੀ ਹੋ ਗਈ, ਉਹ ਇਹਦੇ ਫੋਰ ਵੀਲ ਨੂੰ weight ਆ ਤੇ ਟੂ ਵੀਲ ਨੂੰ ਬੰਪਰ ਆ, ਉਹਦੇ ਵੀ ਤੇ ਉਹੀ ਚਾਹੀਦਾ ਨਾ।
ਹੂੰ ਹਾਂ ਹੂੰ ਕੰਪਨੀ ਵਾਲਿਓ ਗੱਲ ਸੁਣੋ ਸੁਣੋ।
ਪਰ ਪਤਾ ਨਹੀਂ ਆ ਖੜੇ ਕੰਪਨੀ ਵਾਲੇ ਤੇ ਚਲੋ ਸਰਵਿਸ ਵਾਲੇ ਆ।
ਨਹੀਂ ਸਰਵਿਸ ਵਾਲੇ, ਮੈਂ ਵੈਸੇ ਗੱਲ ਕਰਾਂ ਕੰਪਨੀ ਨੂੰ ਉੱਤੇ ਕੈਮਰੇ 'ਚ ਕਿਹਾ ਸੀ ਵੀ ਸੁਣੋ, ਡੀਲਰਾਂ ਦੇ ਦੁੱਖੜੇ ਸੁਣੋ।
ਹਾਂ, ਕੰਪਨੀ ਜੇ ਜੇ ਤੁਸੀਂ ਡੀਲਰ ਮੀਟਿੰਗ ਡੀਲਰਾਂ ਨਾਲ ਤੁਸੀਂ ਜਿਹੜੀ ਮੈਂ ਕਹਿੰਦਾ ਨਾ ਵੀ ਡੀਲਰ ਮੀਟਿੰਗ ਲਵੇ ਤੇ ਆ ਚੀਜ਼ਾਂ ਦੱਸੇ ਵੀ ਤੁਹਾਡਾ ਹੀ ਉਹ ਬ੍ਰਾਂਡ ਆ, ਉਹ ਵੀ ਉਹ ਵੀ ਤੁਹਾਡਾ ਹੀ ਆ, ਇਹਦੇ ਕਿਉਂ ਤੇ ਇਹਦੇ ਕਿਉਂ ਨਹੀਂ?
ਹੂੰ ਹੂੰ ਵੀ ਇਹ ਪੰਗਾ ਕਿਉਂ?
ਹਾਂ,
ਇੱਕ ਦੇ ਤਾਂ ਸਾਰਾ ਕੁਝ ਤੇ ਇੱਕ ਦੇ ਕੁਝ ਵੀ ਨਹੀਂ।
ਇੱਕ ਦੇ ਕੁਛ ਵੀ ਨਹੀਂ, ਇਹ ਚੀਜ਼ ਆ।
ਹਾਂ ਵੀ ਸਰਪੰਚਾ, ਇੱਕ ਤਾਂ ਮੈਨੂੰ ਆਹ ਦੱਸ ਹੁਣ, ਆਹ ਆਪਣਾ ਫੋਰ ਵੀਲ ਆ ਜਾਏਗਾ ਇਹਦਾ?
ਕਿਹੜਾ?
ਆ ਆ ਆਏਗਾ,
ਨਹੀਂ, ਇਹ ਨਹੀਂ, ਉਹ ਆਊਗਾ ਅਗਲੇ ਸਾਲ ਆ ਜਾਊਗਾ।
ਆ ਆ ਜਾਏਗਾ ਫੋਰ ਵੀਲ।
ਇਹ ਫੋਰ ਵੀਲ ਆ ਜੂ ਔਰ ਇਹਦੀ ਡਿਮਾਂਡ ਵੀ ਬਹੁਤ ਆ।
ਹੂੰ
ਇਹ ਨਾ ਭਾਵੇਂ ਪਾਵਰ ਉਹ ਤੇ ਉਹ ਕੋਈ ਫਰਕ ਨਹੀਂ, ਪਰ ਆਪਣੇ ਉਹੀ ਗੱਲ ਨਹੀਂ ਜਾਂਦੀ। ਹੁਣ ਬੰਦੇ ਯਾਰ ਇਹਦੇ 'ਚ ਫੋਰ ਵੀਲ ਨਹੀਂ ਆਉਂਦਾ ਤੇ ਮੈਂ ਕਿਹਾ ਉਹ ਰੰਗ ਹੀ ਫਰਕ ਆ ਨਾ। ਨਹੀਂ, ਇਹਦੇ ਜਿੱਦਣ ਉਹ ਦੱਸਿਓ ਜੀ, ਇਹਦੇ 'ਚ ਫਰਵਰੀ 'ਚ ਟਰੈਕਟਰ ਆ ਜਾਊਗਾ, ਟਰੈਕਟਰ ਤਿਆਰ ਆ, ਬਸ ਨਵੇਂ ਸਾਲ 'ਚ ਹੀ ਦੇਣਗੇ।
ਹੂੰ ਫਰਵਰੀ ਚ ਆਜੂ। ਦੋ ਯਾਰ ਛੇਤੀ ਦੋ।
ਹੂੰ, ਇਹ ਕਾਲਾ ਘੋੜਾ ਵੀ ਆ ਜਾਊਗਾ ਫੋਰ ਵੀਲ 'ਚ।
ਇਹ ਇਹ ਟਰੈਕਟਰ ਨਾ ਮੈਨੂੰ ਦੱਸਾਂ ਕੁਛ ਕੁ ਗੱਲਾਂ ਤੋਂ ਕਿਉਂ ਪਸੰਦ ਏ ਇਹਨੂੰ, ਲੋਹਾ ਬੜਾ ਨਕੜਤ ਲਾਇਆ, ਮੈਂ ਕਹਿੰਦਾ ਨਿੱਘ।
ਹੂੰ, ਆ ਅਗਲਾ ਹਿੱਸਾ ਜੇਸੀਬੀ ਤੇ ਨਹੀਂ ਆਉਂਦਾ। ਇੱਧਰ ਵੇਖ ਅੱਗੇ ਕਿੱਡਾ ਆ, ਕਿਸੇ ਟਰੈਕਟਰ ਤੇ ਨਹੀਂ ਆਉਂਦਾ, ਪਾਵਰ ਟਰੈਕ 'ਚ ਵੀ ਐਡਾ ਹਿੱਸਾ ਨਹੀਂ ਆਉਂਦਾ।
ਹਾਂ ਹੂੰ
ਠੀਕ ਆ, ਮਗਰਲਾ ਹਿੱਸਾ ਕੀ ਹੱਡ ਪੈਰ ਯਾਰ, ਜਿਵੇਂ ਉਹ ਪਾਲਿਆ ਨਹੀਂ ਹੁੰਦਾ ਭੈਣ ਜੋ ਨਾਨਕਿਆਂ ਦਾਦਕਿਆਂ ਦੋ ਰਲ ਕੇ ਤੇ ਭੈਣ ਟੱਟੇ ਵਰਗਾ ਕੀਤਾ ਹੁੰਦਾ, ਉਹ ਚੀਜ਼ ਆ ਇਹ।
ਹਾਂ, ਇਹ ਤਾਂ ਪਤਾ ਨਹੀਂ ਕੀ ਪਤੰਦਰ ਨੂੰ ਸੋਚ ਕੇ ਜਿਹੜਾ ਇੰਜੀਨੀਅਰ ਨੇ ਲੋਹਾ ਹੀ ਲਾਈ ਗਿਆ ਇਹਨੂੰ ਤਾਂ, ਹਨਾ।
ਫੇਰ ਆਮ ਕੰਪਨੀਆਂ ਵੇਖ ਵੀ ਹਰ ਇੱਕ ਨੇ ਲੋਹਾ ਖਾਦਾ, ਕੋਈ ਕੰਪਨੀ ਨਾਂ ਲੈ ਲਿਆ ਫੇਰ ਮਿਰਚਾਂ ਲੱਗ ਜਾਂਦੀਆਂ।
ਹਾਂ, ਨਹੀਂ ਤੂੰ ਨਾਂ ਨਾ ਲੈ।
ਹੁਣ ਇੱਕ ਨੇ ਫੇਰ ਕਰਤਾ ਉਹ ਰੰਗ ਜਿਹਾ ਕੱਢ ਕੇ, ਉਦੋਂ ਵੀ ਲੋਹਾ ਘਟਾਤਾ ਮੁੰਡਾ ਆਪਣਾ ਫੋਰਮੈਨਾਂ ਦਾ ਹੀ ਆਂਦਾ ਬਾਈ ਉਹ ਸਿੱਧੀਆਂ ਲੇੜਾਂ ਹੀ ਦੀਂਦੀਆਂ ਲੱਗੀਆਂ ਵੈਲਡਿੰਗ ਦੀਆਂ ਵੀ।
ਹੂੰ ਹੂੰ
ਪਰ ਇਹਦਾ ਤੁਸੀਂ ਵੇਖ ਵੀ ਇਹਦਾ ਲੋਹਾ ਜਿੱਦਣ ਦਾ ਸਕਾਟ ਕੰਪਨੀ ਦੇ ਟਰੈਕਟਰ ਆਉਂਦੇ, ਇਹਨਾਂ ਨੇ ਵਧਾਈ ਗਏ ਆ, ਵਧਾਈ ਗਏ, ਹੱਡ ਪੈਰ ਮੋਟੇ ਹੀ ਕੀਤੇ ਆ।
ਹੂੰ ਵਧਾਈ ਗਏ, ਮੈਂ ਮਾੜੇ ਨਹੀਂ ਕੀਤੇ, ਨਿੱਗਰ ਹੀ ਕੀਤਾ।
ਹਾਂ ਠੀਕ ਹੈ ਨਾ। ਉਹ ਜਿਵੇਂ
ਇਹ ਇਹ ਟਰੈਕਟਰ ਐਡਾ ਨਿੱਗਰ, ਇਹਦੇ ਮਗਰੋਂ ਸੁਪਰ ਸੀਡਰ ਪਾ ਦਈਏ ਚੱਕਿਆ ਨਹੀਂ ਜਾਂਦਾ, ਨਹੀਂ ਚਕਿੰਦਾ।
ਆ ਟੂ ਵੀਲ ਨਹੀਂ ਚਕਿੰਦਾ ਤੇ ਫੋਰ ਵੀਲ ਚਕਿੰਦੇ ਹੀ, ਉਹ ਇਹ ਨਹੀਂ ਚਕਿੰਦਾ ਭੋਰਾ ਵੀ।
ਹਾਂ, ਇਹ ਬੜਾ ਨਿੱਗਰ ਬਣਾਇਆ ਭੈੜੀ ਨੇ।
ਹਾਂ, ਇਹਦੇ ਮਗਰ ਪਾ ਲਓ ਤੁਸੀਂ ਜਿਵੇਂ ਮਰਜ਼ੀ।
ਹੂੰ
ਤੇ ਟਰਾਲਾ ਰੇਤ ਵਾਲਾ ਜਿਹੜੇ ਉਹ ਚੱਲਦੇ ਆ ਦੂਜੇ ਸੋਨਾਲੀਕਾ, ਮਹਿੰਦਰਾ, ਸਵਰਾਜ, ਢਾਈ ਸੌ ਕੁਇੰਟਲ ਤੋਂ ਵੱਧ ਨਹੀਂ ਕੋਈ ਜਾਊ, ਸਾਢੇ ਤਿੰਨ ਸੌ ਕੁਇੰਟਲ ਪਾ ਕੇ ਲਈ ਜਾਂਦੇ, ਸਾਢੇ ਤਿੰਨ ਤਿੰਨ ਸੌ।
ਬੜੇ ਚੱਲਦੇ ਰੇਤਾ ਤੇ। ਹਾਂ ਹਾਂ ਹੂੰ
ਔਰ ਅੱਜ ਤਾਈਂ ਇਹਦੀ ਹੱਬ ਨਹੀਂ ਖਿੱਲਰੀ, ਸਾਰਿਆਂ ਦੀਆਂ ਖਿੱਲਰ ਜਾਂਦੀਆਂ, ਕਿਉਂਕਿ ਮਗਰ ਉਹ ਹੱਬ ਦੇ ਨਾਲ ਬ੍ਰੇਕ ਆ, ਇੰਨਾ ਚੌੜਾ ਸਿਸਟਮ ਗਾਂਹ ਨੂੰ ਆ ਜਾਂਦਾ ਤੇ ਐਡੀ ਮੋਟੀ ਇਹਦੀ ਹੱਬ ਖਿੱਲਰੂ ਵੀ ਕਿਵੇਂ।
ਹੂੰ ਬੜਾ ਤਗੜਾ। ਹੂੰ ਬੜਾ ਜ਼ਿਆਦਾ ਤਗੜਾ ਸਿਸਟਮ ਹੈ ਯਾਰ, ਉਹ ਨਜਾਇਜ਼ ਹੀ ਕੀਤਾ।
ਹੂੰ ਇਹ ਬਾਈ ਜਿਹੜੇ ਚਲਾਉਂਦੇ ਆ ਨਾ RanJodh, ਉਹਨਾਂ ਨੂੰ ਪਤਾ, ਉਹ ਗੁਣ ਹੀ ਗਾਉਂਦੇ ਆ।
ਹੂੰ
ਤੇ ਜਿੰਨਾ ਕੱਲੀਆਂ ਰੇਸਾਂ ਡਿੱਕ ਦੇ ਕੇ ਲਾ ਕੇ ਰੇਸਾਂ ਹੀ ਦੇਣੀਆਂ, ਉਹਨਾਂ ਨੇ ਤੇ ਕਹਿਣਾ ਹੀ ਕੀ ਆ ਉਹਨਾਂ ਦਾ।
ਉਹਨਾਂ ਨੇ ਅੰਦਰ।
ਠੀਕ ਆ, ਇਹ ਤਾਂ ਸੁਖਬੀਰ ਬਾਦਲ ਵਰਗਾ ਹੀ ਜਿੱਧਰ ਨੂੰ ਮਰਜ਼ੀ ਧੱਕਦੇ ਇਹਨੂੰ, ਪਰਵਾਹ ਹੀ ਨਹੀਂ ਗੀ।
ਹੂੰ ਉਦਾਂ ਹੀ ਰੜੀ ਜਾਣੀ, ਰਾਈ ਕਰਨੀ
ਠੀਕ ਆ, ਭਾਵੇਂ ਕੁਰਸੀ ਰਾਜ ਵਾਲੀ ਹੈਗੀ ਭਾਵੇਂ ਨਹੀਂ ਹੈਗੀ, ਇਹ ਤੇ ਤੁਰਿਆ ਹੀ ਆਉਂਦਾ ਯਾਰ।
ਯਾਰ। ਉਹਦੀ ਨਾ ਤੇਰੀ ਆ ਬਿਆਨਾਂ ਵਾਲੀ ਗੱਲ ਤੋਂ ਬੜਾ ਹੈਰਾਨ ਆ।
ਹੈਂ।
ਉਹ ਵਾਕਈ ਬਿਆਨ ਐ ਦਿੰਦਾ ਪਤੰਦਰ ਜਿਵੇਂ ਉਹ ਆਪ ਹੁੰਦਾ ਹੈ।
ਯਾਰ ਇੱਕ ਦਿਨ ਮੈਂ ਛੱਚੋ ਪੰਜੇ ਹੀ ਪੈ ਗਿਆ, ਮੈਨੂੰ ਚੇਤਾ ਹੀ ਭੁੱਲ ਗਿਆ।
ਹਾਂ ਵੀ ਸਰਕਾਰ ਹੈ ਨੀ ਗੀ।
ਉਹ ਅਜਨਾਲੇ ਵਾਲੀ ਵੀਡੀਓ ਵੇਖੀ ਤੇ ਉਹ ਆਂਦਾ ਜੀ ਸਮਰਾ ਸਾਹਿਬ ਮੈਨੂੰ ਲਿਸਟ ਬਣਾ ਕੇ ਦਿਓ, ਆਪਾਂ ਪੰਜਾਹ ਹਜ਼ਾਰ ਗਰੀਬ ਪਰਿਵਾਰਾਂ ਨੂੰ ਖਾਣ ਲਈ ਕਣਕ ਦੇਣੀ ਆ। ਫਿਰ ਮੈਂ ਕਿਹਾ ਯਾਰ ਮੁੱਖ ਮੰਤਰੀ ਤੇ ਭਗਵੰਤ ਮਾਨ ਆ ਤੇ ਇਹ ਕੀ ਕਰੀ ਜਾਂਦਾ, ਕਮਾਲ ਹੋ ਗਈ ਆ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ ਉਹ ਤੇ ਜਾਂ ਰੱਬ ਨੇ ਪਤਾ ਨਹੀਂ ਮਿਹਰ ਇਹੋ ਜਿਹੀ ਕੀਤੀ, ਦਾਨ ਕਰਨਾ ਸੌਖਾ ਥੋੜੀ ਆ।
ਮੇਰਾ ਵਾਹਿਗੁਰੂ ਵੱਲੋਂ ਨਿਗਾਹ ਸੁਣਨੀ ਕਿਤੇ।
ਇਹ ਨਾ ਲੋਕ ਆ ਉਹਦੇ ਕਹਿਣ ਨੂੰ ਮੇਰੇ ਭਾਸ਼ਾ ਤਾਂ ਨਹੀਂ ਬੋਲਣੀ ਚਾਹੀਦੀ, ਪਰ ਜਿਹੜੇ ਬਾਹਲੇ ਕਰਦੇ ਨਾ ਉਹਨਾਂ ਨੂੰ ਫਿਰ ਬੋਲਿਆਂ ਤੋਂ ਬਿਨਾਂ ਜਵਾਬ ਵੀ ਨਹੀਂ ਆਉਂਦਾ।
ਹੂੰ ਹੂੰ
ਠੀਕ ਆ, ਦੁੱਕੀ ਤਿੱਕੀ ਕਤੀੜਾਂ ਬਥੇਰੀਆਂ।
ਹੂੰ
ਸਰਦਾਰ ਜੀ ਪਹਿਲੇ ਦਿਨ ਤਾਂ ਘਰੋਂ ਲੈ ਕੇ ਤੁਰਨਾ ਪੈਂਦਾ, ਪਾਰਟੀ ਜਾਂ ਵਰਕਰ ਬਾਅਦ ਚ ਤੁਰਦੇ ਆ।
ਹੂੰ ਹੂੰ
ਜੇ ਕੋਈ ਆਖੇ ਠੀਕ ਉਹਦਾ ਵਰਕਰ ਹੈਗਾ ਜਿਉਂਦਾ ਹੈਗਾ, ਮੈਂ ਤੈਨੂੰ ਪਹਿਲਾਂ ਵੀ ਕਹਿਤਾ ਵੀ ਅਕਾਲੀ ਦਲ ਆ ਜਿਹਦੇ ਕੋਲੇ ਪਚਾਸੀ ਪਰਸੈਂਟ ਦਾ ਵਰਕਰ ਆ ਨਾ, ਜਿਹਦੀ ਜਿਹੜਾ ਜੇਬ ਚੋਂ ਲਾਉਂਦਾ, ਦੂਜੀਆਂ ਪਾਰਟੀਆਂ ਦਾ ਪਚਾਸੀ ਪਰਸੈਂਟ ਵਰਕਰ ਆ ਜਿਹੜਾ ਦੂਜੇ ਦੀ ਜੇਬ ਵੱਲ ਵੇਂਹਦਾ, ਉਹ ਉਹ ਚੀਜ਼ ਹੁੰਦੀ ਆ।
ਹੂੰ ਵੀ ਉਹ ਪੁੱਛਦਾ ਨਹੀਂ ਦੂਜੇ ਜੇਬ ਵੱਲ ਵੇਖਦਾ। ਹੂੰ ਆ ਜਾਓ ਉਧਰ ਚੱਲਦੇ ਨੇ। ਹਾਂ
ਤੇ ਉਹ ਇਹ ਚੀਜ਼ ਦਾ ਬਹੁਤ ਵੱਡਾ ਅੱਜ ਵੀ ਮੈਂ ਤੈਨੂੰ ਪਹਿਲਾਂ ਵੀ ਕਿਹਾ ਵੀ ਅੱਜ ਵੀ ਜਿਹੜਾ ਹੈਗਾ ਨਾ ਵਰਕਰ ਉਹ ਇਕੱਠਾ ਹੋ ਜੇ, ਸਰਕਾਰ ਭਾਵੇਂ ਸੈਂਟਰ ਵੀ ਜ਼ੋਰ ਲਾ ਲੇ, ਸਰਕਾਰ ਬਣਨੋਂ ਨਹੀਂ ਰੁਕਦੀ।
ਹੂੰ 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 ਹੂੰ
ਗੱਲ ਹਲਕੇ ਇੰਚਾਰਜਾਂ ਦੀ ਤੇ ਵਰਕਰਾਂ ਦੀ ਆ, ਸੁਖਬੀਰ ਬਾਦਲ ਦਾ ਕੋਈ ਕਸੂਰ ਨਹੀਂ ਆ।
ਹੂੰ
ਠੀਕ ਆ ਨਾ, ਉਹ ਤੇ ਲੱਠਾ ਬੰਦਾ ਇਹੋ ਜਿਹਾ ਵੀ ਯਾਰ ਫੋਨ ਕਰਾਉਣ ਤੂੰ ਚਲੇ ਗਿਆ ਨਾ, ਉਹਨੇ ਤੈਨੂੰ ਪੁੱਛਣਾ ਨਹੀਂ ਤੂੰ ਕਾਂਗਰਸੀ ਆ ਝਾੜੂ ਵਾਲਾ ਜਾਂ ਕੋਈ ਵੀ, ਉਹ ਤੇ ਆਂਦਾ ਵੀ ਕੰਮ ਕਰੋ ਕੰਮ।
ਹੂੰ ਕਿਉਂ ਵੇਖਿਆ ਜਿਹੜਾ ਕੀ ਰੌਲਾ ਪਿਆ ਸੀ ਪੈਸਿਆਂ ਤੋਂ, ਤੇ ਉਹ ਕਾਂਗਰਸੀ ਸੀਗੇ, ਕਹਿੰਦੇ ਸੀ ਕਾਂਗਰਸੀ ਆ, ਜਿਨ੍ਹਾਂ ਨੂੰ ਪੈਸੇ ਫੜਾਏ ਗੁੱਟੀਆਂ ਵਾਲੇ, ਉਹਨਾਂ ਨੇ ਬਾਅਦ ਚੋਂ ਕਿਹਾ ਵੀ ਵੀ ਸਾਡੀ ਕਾਂਗਰਸ ਦੀ ਬੈਲਟ ਆ।
ਕਿਹੜੇ ਆਹੋ ਓਏ ਉਹ ਫਿਰ ਮਿਰਚਾਂ ਲੱਗਦੀਆਂ ਸੀ ਨਾ, ਉਹਨੇ ਕਾਂਗਰਸੀ ਕੱਲ ਹੀ ਥੋੜੀ ਪੁੱਛਿਆ ਯਾਰ।
ਹਾਂ ਉਹਨੇ ਦੇ ਦਿੱਤੇ।
ਹਾਂ ਦੇ ਦਿੱਤੇ, ਹੋ ਸਕਦਾ ਕਈ ਵਾਰੀ ਆਪਦੀ ਪਾਰਟੀ ਦੇ ਵੀ ਅੱਗੇ ਲੱਗ ਕੇ ਖੜੇ ਹੁੰਦੇ ਆ, ਕੋਈ ਇਹ ਨਹੀਂ ਜ਼ਰੂਰੀ ਨਹੀਂ ਹੁੰਦਾ।
ਹਾਂ ਵੀ ਉੱਥੇ ਪਾਰਟੀ ਨੇ।
ਤੇ ਉੱਥੇ ਤੇ ਉਸ ਬੰਦਿਆਂ ਨੇ ਆਪ ਉਹ ਇੱਕ ਬੰਦਾ ਉਹਦਾ ਮੈਂ ਫੈਨ ਹੀ ਕਾਂਗਰਸ ਦਾ, ਮੈਂ ਹੈ ਵੀ ਕਾਂਗਰਸ ਨਾਲ, ਪਰ ਮੈਂ ਵੇਖ ਕੇ ਬੰਦੇ ਨੂੰ ਹੈਰਾਨ ਹੋ ਗਿਆ ਦਾ ਯਾਰ ਰਾਤ ਦੇ ਬਾਰਾਂ ਬਾਰਾਂ ਵਜੇ ਤੇ ਕਮਲਾ ਆਇਆ ਫਿਰਦਾ, ਪਿਓ ਆਪਦੇ ਪੁੱਤ ਦੇ ਵਿਆਹ 'ਚ ਨਹੀਂ ਇੰਨਾ ਕਮਲਾ ਹੁੰਦਾ ਯਾਰ ਜਿੰਨਾ ਹੜਾਂ 'ਚ ਉਹਨੇ ਕੰਮ ਕੀਤਾ।
ਹਾਂ ਹਾਂ ਕਹਿੰਦਾ ਉਹਨੇ ਵੇਖਿਆ ਹੀ ਨਹੀਂ ਕੁਝ, ਕਹਿੰਦਾ ਉਹਨੇ ਕਿਹਾ। ਹੂੰ ਜਿੰਨਾ ਉਹ ਸੀਗਾ ਉੱਥੇ ਤੁਰਿਆ ਫਿਰਦਾ ਸੀ ਰਾਤ ਨੂੰ। ਹੂੰ ਉਹਨੇ ਵੀਹ ਪਜਾਤੀ।
ਠੀਕ ਆ ਨਾ, ਫਿਰ ਏਜੰਸੀਆਂ ਨੇ ਉਹਦੇ ਬਰਾਬਰ ਬੜੀ ਤਰ੍ਹਾਂ ਦੇ ਬੰਦੇ ਇਕੱਠੇ ਕੀਤੇ, ਬੜੀ ਤਰ੍ਹਾਂ ਦੇ ਇਹਨਾਂ ਨੇ।
ਹੂੰ ਹੂੰ ਹੂੰ
ਠੀਕ ਹੈ ਨਾ? ਬੜੀ ਤਰ੍ਹਾਂ ਦੇ ਬੰਦੇ ਇਕੱਠੇ ਕੀਤੇ ਆ, ਬੜਾ ਕੁਝ ਵਿਖਾਇਆ, ਆ ਵੰਡਦੇ ਆ, ਉਹ ਵੰਡਦੇ ਆ, ਪਰ ਉਹ ਜਿਹੜਾ ਇੱਕ ਕਿਰਾਏ ਦਾ ਕੰਮ ਹੋਰ ਹੁੰਦਾ ਤੇ ਜਿਹੜਾ ਆਪ ਜੱਟ ਸ਼ੌਂਕ ਨਾਲ ਵਾਹੀ ਕਰੇ ਨਾ ਆਪਦੇ ਟਰੈਕਟਰ ਨਾਲ, ਉਹ ਹੋਰ ਆ, ਤੇ ਜਿਹੜਾ ਕਿਰਾਏ ਵਾਲਾ ਲਿਆ ਕੇ ਕਰਾਵੇਂਗਾ ਹੋਰ ਹੁੰਦਾ।
ਹੂੰ ਹੂੰ ਉਹ ਹੋਰ ਹੁੰਦਾ, ਹਾਂ ਹਾਂ ਹੋਰ ਉਹ ਸਵਾਦ ਹੀ ਨਹੀਂ ਆਉਂਦਾ।
ਇਹਨੇ ਸਵਾਦ ਹੀ ਨਹੀਂ ਆਉਂਦਾ ਉਹ ਕੰਮ ਦਾ।
ਹਾਂ
ਇਹ ਗੱਲ ਆ। ਆਪਾਂ ਤੇ ਭਾਊ ਉਹਦੇ ਫੈਨ ਹੈਗੇ ਆ। ਇਹਦੇ 'ਚ ਮੈਂ ਪਹਿਲਾਂ ਵੀ ਸ਼ਾਇਦ ਕਿਹਾ ਹੋਊਗਾ ਵੀ ਕੱਟੜਾ ਆਪਣੀ ਇੱਥੇ ਨਹੀਂ ਬਣਦੀ, ਵੱਖਰੀ ਗੱਲ ਆ ਨਾ।
ਹੂੰ ਕੱਟੜ ਉਹਦੇ ਉੱਤੇ ਪੂਰਾ ਕੱਟੜ ਫੈਨ,
ਉਹਦੇ ਫੈਨ ਆ ਉਹ। ਆਪਾਂ ਨੂੰ ਭਾਵੇਂ ਘਰੋਂ ਵੀ ਆਖੇ ਨਹੀਂ ਯਾਰ ਜਾਓ ਤੁਹਾਡਾ ਨਹੀਂ ਫੋਨ ਕਰਨਾ, ਤਾਂ ਵੀ ਫੈਨ ਹੀ ਆ।
ਤਾਂ ਵੀ ਫੈਨ।
ਹੋਰ ਯਾਰ ਆਪਣੇ ਕੰਮ ਕੀਤੇ ਅੱਗੇ ਆਪਾਂ ਐਵੇਂ ਕਹੀਏ। ਦੂਜਾ ਜਿਹੜੇ ਲੋਕਾਂ ਵੇਖ, ਮੇਰਾ ਕੰਮ ਤੇ ਇੱਕ ਹੋਣਾ ਜਾਂ ਅੱਧਾ ਹੋਣਾ, ਤੇ ਉਹ ਲੋਕਾਂ ਦੇ ਜਿਹੜਾ ਕੰਮ ਕਰਦਾ ਆਪਾਂ ਨੂੰ ਵਧੀਆ ਲੱਗਦਾ।
ਹੂੰ ਹੂੰ ਵੀ ਉਹ ਸਾਰਿਆਂ ਨੂੰ ਇੱਕ ਆਖਣਾ ਵੇ ਨਾ।
ਆਪਾਂ ਇਹ ਹੁਣ ਸਰਪੰਚ ਬਣਾਇਆ, ਉਹ ਆਖੂ ਜੀ, ਉਹ ਮੈਂ ਕਿਹਾ ਭਰਾਵਾ ਤੈਨੂੰ ਬਣਾ ਤਾ, ਬਸ ਤੂੰ ਕੰਮ ਕਰ, ਅਸੀਂ ਤੈਨੂੰ ਬਣਾਉਣ ਤੱਕ ਹਾਂ, ਹੁਣ ਕੰਮ ਤੂੰ ਕਰ ਵੀ ਲੋਕ ਕਹਿਣ ਯਾਰ ਬੰਦਾ ਬਣਾਇਆ ਨੇ, ਕੰਮ ਕਿਸੇ ਨੂੰ ਨਾ ਨਹੀਂ ਕੀਤੀ।
ਹੂੰ ਹੂੰ ਗਾਂ ਨਹੀਂ। ਹੂੰ ਪਿੰਡ 'ਚ ਪਿੰਡ ਹੂੰ
ਇਹ ਚੀਜ਼ ਆ। ਜਿੱਦਣ ਆਪਾਂ ਦਸ ਸਾਲ ਰਹੇ ਆ, ਜਿੱਦਣ ਦਸ ਸਾਲ ਰਹੇ ਨਾ ਆਪਾਂ, ਦਸ ਸਾਲ ਆਪਦੀ ਮਰਜ਼ੀ ਨਾਲ ਕੰਮ ਕੀਤੇ, ਗਾਂਹ ਜਿਹੜਾ ਆ ਗਿਆ ਉਦੋਂ ਗਲੀਆਂ ਛੱਡ ਕੇ ਪਾਸੇ ਹੋ ਗਏ ਵੀ ਤੂੰ ਆਪਦੀ ਮਰਜ਼ੀ ਨਾਲ ਕਰ, ਮੇਰੀ ਸੋਚ ਉਨੀ ਕਿ ਮੈਂ ਵਰਤ ਲਈ, ਤੇਰੀ ਸੋਚ ਆ ਤੂੰ ਵਰਤ ਲਈ।
ਹੂੰ ਹੂੰ ਵੀ ਮੈਂ ਵਿੱਚ ਲੱਤ ਨਹੀਂ ਫਸਾਉਂਦਾ।
ਤੂੰ ਐਵੇਂ ਨਾ, ਹੁਣ ਤੇਰੀ ਸੋਚ ਹੋਰ ਆ, ਮੇਰੀ ਸੋਚ ਹੋਰ ਆ, ਉਹਦਾ ਫੈਸਲਾ ਲੋਕਾਂ ਨੇ ਕਰਨਾ,
ਹੂੰ ਹਾਂ, ਉਹ ਤਾਂ ਮਿਲਦੀ ਨਹੀਂ। ਹੂੰ ਵੀ ਕਿੰਨੇ ਸਹੀ ਕੰਮ ਕੀਤਾ ਹੈ।
ਕਿੰਨੇ ਸਹੀ ਕੀਤਾ ਕਿਹੜਾ ਗਲਤ ਕਰਦਾ, ਉਹ ਸਾਰੇ ਫੈਸਲੇ ਮਗਰੋਂ ਬਾਅਦ ਚ ਲੋਕ ਦਾ ਰਿਜ਼ਲਟ ਦਿੰਦੇ ਆ।
ਹੂੰ ਹੂੰ
ਹੁਣ ਕਾਂਗਰਸ ਬਣਾ ਲਈ, ਝਾੜੂ ਬਣਾ ਲਿਆ, ਰਿਜ਼ਲਟ ਆ ਗਏ।
ਹੂੰ ਹੂੰ ਹੂੰ
ਅਜੇ ਹੋਰ ਤੁਰੇ ਫਿਰਦੇ ਦੋ ਤਿੰਨ, ਉਹ ਆਂਦੇ ਜਿਵੇਂ ਝਾੜੂ ਵਾਲਿਆਂ ਦਾ ਲੱਗਿਆ ਸਾਡਾ ਵੀ ਲੱਗ ਜਾਣਾ ਵੀ ਉਵੇਂ ਅਸੀਂ ਮੁਫਤ ਢੂਆ ਕੁੱਟ ਜਾਣਾ।
ਹੂੰ
ਪਰ ਮੈਂ ਪੰਜਾਬੀਆਂ ਨੂੰ ਕਵਾਂਗਾ, ਪੰਜਾਬ ਦੇ ਲੋਕਾਂ ਨੂੰ ਕਵਾਂਗਾ ਵੀ ਵਾਰੀ-ਵਾਰੀ ਨਾ ਨੁਕਸਾਨ ਕਰਾਓ।
ਹੂੰ
ਪੰਜ ਤੇ ਪੰਜ ਦਸ ਸਾਲ ਤੇ ਕਰਵਾ ਲਿਆ, ਹਰ ਇੱਕ ਦਾ ਕੰਮ ਨਹੀਂ ਹੁੰਦਾ।
ਹੂੰ ਹੂੰ
ਮੈਂ ਭਾਵੇਂ ਵਰਕਰੀ ਵੀ ਕਰਾਂ, ਜ਼ੋਰ ਵੀ ਲਾਵਾਂ, ਮੈਂ ਕਵਾਂ ਮੇਰੇ ਕੰਮ ਨਹੀਂ ਹੋਣੇ ਸਾਰੇ, ਕਦੀ ਨਹੀਂ ਹੁੰਦੇ।
ਹੂੰ ਹੂੰ
ਤੇ ਜ਼ਿਆਦਾ ਲੋਕ ਪਿੰਡਾਂ 'ਚ ਵੀ ਈਰਖਾ ਵਸ ਹੋ ਕੇ ਵੀ ਅਸੀਂ ਤੇ RanJodh ਦੀ ਯਾਰ ਐਂ ਹੋਈ ਤੇ ਅਸੀਂ ਕਹਾਂ ਉਦੋਂ ਵੱਧ ਚਲਾ ਲਾਂਗੇ, ਉਹ ਚੱਲੀ ਨਹੀਂ।
ਹੂੰ
ਉਹ ਕੰਮ ਉੱਥੇ ਕੀ ਰਹਿਣਾ ਹੁੰਦਾ, ਅਕਾਲ ਪੁਰਖ ਦੀ ਕਿਰਪਾ ਨਾਲ ਤੇ ਸੋਚ ਸਮਝ ਨਾਲ ਹੁੰਦਾ ਤੇ ਪਾਰਟੀ ਦੇ ਸਿਰ ਤੇ ਹੁੰਦਾ।
ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ RanJodh।
ਲਓ ਜੀ, ਲੈ ਲਈਏ ਅੱਗੇ ਆਣ ਕੇ ਆਪਾਂ ਕਿਵੇਂ।
ਤੇ ਆਗਿਆ ਲਓ ਤੇ ਨੰਬਰ ਆ ਦੇ ਦੇ ਸਕਰੀਨ ਤੇ, ਤੇ ਫਾਇਦਾ ਉਠਾਓ।
ਹਾਂ,
ਰੇਟ ਘਟਿਆਂ ਦਾ ਕੰਪਨੀਆਂ ਤੇ ਸਾਲ ਸਾਲ ਚ ਰੇਟ ਉੱਥੇ ਕਰ ਦੇਣੇ ਆ, ਇਹਦੇ ਕੋਈ ਸ਼ੱਕ ਨਹੀਂ।
ਸੱਚ ਰੇਟ ਵੀ ਘਟੇ। ਹੂੰ
ਆਪਾਂ ਅਗਲੇ ਸਾਲ ਗੱਲ ਕਰ ਲਾਂਗੇ, ਕਿਉਂਕਿ ਵੇਖੋ ਹਰੇਕ ਚੀਜ਼ ਨਾ ਜਿੱਥੋਂ ਹੋਵੇ ਉੱਥੇ ਅਗਲਾ ਚੋਰੀ ਛੱਪੇ ਜੇ ਕਰ ਕੁਰ ਕੇ ਲੈ ਹੀ ਜਾਂਦਾ ਵੀ ਦਸ ਦਸ ਵੀਹ ਵੀਹ ਵਧਾ ਕੇ ਲੈ ਕੇ ਲੈ ਗਏ।
ਕੰਪਨੀ ਨੇ ਰੇਟ ਵਧਾ ਦੇਣੇ ਆ। ਹੂੰ ਹੂੰ ਹੁਣ ਹੁਣ ਲੈ ਲਓ,
ਹੁਣ ਫਾਇਦਾ ਚੀਜ਼ ਲੈਣ ਚ ਹਨਾ, ਲੈ ਲਓ ਇਸ ਸੀਜ਼ਨ ਚ ਵਧੀਆ ਰਹੂਗਾ।
ਵਧੀਆ ਰਹੋਗੇ, ਕਿਉਂਕਿ ਇਹ ਟਰੈਕਟਰ ਬਾਈ ਦੀ ਗੱਲ ਸੁਣੋ, ਸਰਪੰਚ ਸਾਹਿਬ ਦੀ ਗੱਲ ਸੁਣੋ, ਕੰਪਨੀ ਨੇ ਦਸ ਦਸ ਵੀਹ ਵੀਹ ਕਰਕੇ ਵਧਾ ਦੇਣਾ।
ਹੂੰ
ਇੱਕ ਕੰਪਨੀ ਨੇ ਤਾਂ ਵੀਹ ਹਜ਼ਾਰ ਚੱਕਤਾ ਨਾ,
ਕੰਪਨੀ ਦਾ ਨਾ ਉਹ ਆਹੋ ਚੱਕਣ, ਮੈਂ ਤੈਨੂੰ ਕਿਹਾ ਦਸਵੇਂ ਮਹੀਨੇ ਚ ਚੱਕਣਗੇ, ਜੇ ਦਸਵੇਂ ਨਾ ਚੱਕੇ ਤੇ ਬਾਰ੍ਹਵੇਂ ਚ ਚੱਕ ਦੇਣਗੇ।
ਚੱਕਤਾ ਉਹਨਾਂ ਨੇ ਵੀਹ ਹਜ਼ਾਰ ਚੱਕਤਾ। ਹੂੰ
ਚੱਕਣੇ ਤੇ ਹੈਗੇ ਹੀ ਆ,
ਵੀ ਜਿੰਨੇ ਵੀ ਲੈਣਾ ਉਹਦਾ ਲੈ ਲਓ ਉਹਨੇ।
ਲੈ ਲਓ ਵਧੀਆ।
ਤੇ ਇਹ ਟਰੈਕਟਰ ਮੈਂ ਸਟਾਰਟਿੰਗ ਵੀਡੀਓ 'ਚ ਵੀ ਦੱਸ ਚੁੱਕਾ, ਇਹ ਵਾਲਾ ਟਰੈਕਟਰ ਚੇਂਜ ਹੋ ਗਿਆ, ਲਿਫਟ ਇਹਨਾਂ ਨੇ ਆਪਦੀ ਲਾਤੀ ਆ।
ਦੋਵੇਂ ਹੀ ਆਉਣਗੇ, ਆ ਵੀ ਮਾਡਲ ਆਊਗਾ, ਆ ਵੀ ਆਊਗਾ।
ਆਉਣਗੇ ਦੋਵੇਂ ਹੀ। ਹਾਂ, ਇਹ ਇਹਦੇ ਨਾਲੋਂ ਮਹਿੰਗਾ ਕਿ ਸਸਤਾ?
ਇਹਦਾ ਤੇ ਇਹਦਾ ਰੇਟ ਦਾ ਵੀ ਫਰਕ ਆ। ਇਹ ਤੀਹ ਹਜ਼ਾਰ ਰੁਪਈਆ ਮਹਿੰਗਾ ਮਹਿੰਗਾ।
ਅੱਛਾ, ਆਹ ਟਰੈਕਟਰ ਤੀਹ ਹਜ਼ਾਰ ਮਹਿੰਗਾ।
ਹਾਂ, ਇਹਦੇ ਸਹਿ ਚੀਜ਼ ਇੱਕੋ ਹੀ ਆ, ਉਹਦੇ ਲਿਮਟ ਮਿੰਡਾ ਦੀ ਆ ਗਈ, ਇਹ ਦੂਜੀ ਆ ਗਈ, ਇਹ ਹਾਂ ਪੰਪਾ ਦੀ ਆ ਗਈ, ਕਬੋਟਾ ਦੀ ਆਪਦੀ।
ਇਹ ਇਹਦੀ ਆਪਦੀ ਹੈ ਕੁਬੋਟੇ ਦੀ, ਪੰਪਾ ਦੀ। ਹਾਂ, ਤੇ ਇਹ ਟਰੈਕਟਰ ਲਾ ਲਓ ਅੱਸੀ ਨੱਬੇ ਹਜ਼ਾਰ ਸਸਤਾ ਹੋਇਆ,
ਠੀਕ ਹਾਂ, ਦੋਨੋਂ ਹੀ ਇੰਨਾ ਕੁ ਫਰਕ ਆ, ਨੱਬੇ ਹਜ਼ਾਰ ਰੁਪਈਏ ਦਾ ਅੱਗੇ ਨਾਲੋਂ ਰੇਟ ਘਟ ਗਿਆ।
ਘਟ ਗਿਆ।
ਹੂੰ ਹੂੰ
ਇਹ ਆ ਗਏ ਉਹ। ਤੇ ਇਹਨਾਂ ਦੇ ਸਰਪੰਚ ਸਾਹਿਬ ਇਹ ਕਿੰਨੇ ਸਸਤੇ ਹੋਏ ਆ, ਇਹ ਵੀ ਦੱਸ ਦਿਓ।
ਇਹ ਵੀ ਇਹ ਵੀ ਸਸਤੇ ਹੋਏ, ਕੋਈ ਸੱਤਰ ਹਜ਼ਾਰ, ਕੋਈ ਸੱਠ, ਕੋਈ ਪੰਜਾਹ, ਅੱਡੋ ਅੱਡ ਜਿਵੇਂ ਜਿਵੇਂ ਰੇਟ ਉਹ ਸਸਤੇ ਹੋ ਗਏ ਆ।
ਇਹ ਇੰਨੇ ਇੰਨੇ ਆਏ ਆ।
ਹਾਂ, ਇਹਨਾਂ 'ਚ ਵੀ ਰੇਟ ਮੁਤਾਬਕ ਹੀ ਆ ਨਾ।
ਹਾਂ ਹਾਂ
ਕੁਛ ਕਈ ਥਾਵਾਂ ਤੇ ਕੰਪਨੀ ਨੇ ਕੁਛ ਹੋਰ ਸਪੋਰਟ ਦੇਤੀ, ਕਿਸੇ 'ਚ ਨਹੀਂ ਦਿੱਤੀ।
ਹੂੰ
ਇਹਨਾਂ ਦੇ ਪਹਿਲਾਂ ਹੀ ਸਪੋਰਟ ਆਉਂਦੀ ਆ, ਇਹਨਾਂ ਦੇ ਜੀ ਐਸ ਟੀ ਘਟ ਗਿਆ।
ਹੂੰ ਸਰਪੰਚ ਸਾਹਿਬ ਬੜੀਆਂ ਵੀਡੀਓ ਦੱਸਿਆ, ਸਭ ਤੋਂ ਸਸਤਾ ਟਰੈਕਟਰ ਆ ਨਾ।
ਜਿਵੇਂ ਜਿਵੇਂ ਸਸਤਾ ਵੇਖੋ, ਜੇ ਆਪਾਂ ਹੁਣ ਇਹਦੇ weight ਕੱਢ ਲਈਏ,
ਹੂੰ
ਚਾਲੀ ਹਜ਼ਾਰ ਰੁਪਈਆ ਉਹ ਨਿਕਲ ਜਾਂਦਾ ਕੰਪਨੀ ਦਾ।
ਹੂੰ ਹੂੰ ਹੂੰ
ਠੀਕ ਹੈ, ਛਤਰੀ ਕੱਢ ਲਈਏ ਪਚਵੰਜਾ ਹਜ਼ਾਰ ਰੁਪਈਆ ਘੱਟ, ਉਹ ਫੇਰ ਸਭ ਤੋਂ ਸਸਤਾ ਹੀ ਹੋ ਜਾਂਦਾ।
ਇਹ ਸਭ ਤੋਂ ਸਸਤਾ ਹੀ ਹੈ, ਇਸ ਰੇਟ 'ਚ ਕੋਈ ਵੀ ਨਹੀਂ ਹੈਗਾ।
ਹੂੰ ਇਸ ਰੇਟ 'ਚ ਜਿਹੜੀ ਕੁਆਲਿਟੀ ਦੇ ਹਿਸਾਬ ਨਾਲ ਕੋਈ ਵੀ ਨਹੀਂ ਹੈਗਾ।
ਹੂੰ
ਸਮਝ ਗਿਆ ਨਾ? ਹੁਣ ਤੇਰਾ ਪਲੇਟਫਾਰਮ ਵਾਲਾ ਆਇਆ, ਉਹ ਆਂਦੇ ਸਾਢੇ ਨੌ ਦਾ, ਉਸ ਉਹ ਤੇ ਕੰਮ ਕਰਕੇ ਵਿਖਾ ਦੇਵੇ ਉਹ ਇਹਦੇ ਨਾਲ, ਮੈਂ ਟਰੈਕਟਰ ਫ੍ਰੀ ਦੇ ਦੂੰ।
ਹੂੰ
ਛੇੜਛਾੜ ਨਹੀਂ ਕਰਨੀ, ਨਵਾਂ ਹੀ ਕੱਢ ਲਾਂਗੇ ਤੇ ਉਹ ਵੀ ਨਵਾਂ ਕੱਢ ਲਾਂਗੇ।
ਓਰੀਜਨਲ ਤੂੰ ਪੰਗੇ ਨਾ ਲਿਆ ਕਰ ਭਰਾਵਾ, ਮੈਨੂੰ ਫਸਾ ਦੇਣਾ ਤੂੰ।
ਪੰਗੇ ਚਲਾਇਆ ਹੁਣ ਸਾਲ ਤੇ ਹੋ ਗਿਆ ਇਹਨੂੰ ਚਲਾਉਂਦੇ ਨੂੰ, ਕੁੱਟਦੇ ਨੂੰ, ਮੈਂ ਜਿੱਥੇ ਮਰਜ਼ੀ ਠੋਕੀ ਜਾਈਦਾ।
ਤੇ ਮੈਂ ਮੇਰੇ ਵੀਰ ਨਾ ਐ ਨਾ ਕਿਹਾ ਜੇ, ਮੈਂ ਸਰਪੰਚ ਸਾਹਿਬ ਨਾਲ ਵੱਡਾ ਭਾਈ ਆ ਮੇਰਾ, ਉਹ ਕਈ ਵਾਰੀ ਗੱਲਾਂ ਸਾਡੀਆਂ ਨਾ ਸਿੱਧੀਆਂ ਜਿਹੀਆਂ ਚੱਲ ਪੈਂਦੀਆਂ।
ਆਹੋ ਯਾਰ, ਉਹ ਕਈ ਵਾਰੀ
ਤੁਸੀਂ ਪਸੰਦ ਵੀ ਕਰਦੇ ਜੇ ਤਾਂ ਹੀ ਮੈਨੂੰ ਫੋਨ ਕਰਕੇ ਕਹਿੰਦੇ ਵੀ ਹੁੰਦੇ ਵੀ ਸਰਪੰਚ ਸਾਹਿਬ ਦੀਆਂ ਗੱਲਾਂ ਵਧੀਆ ਲੱਗਦੀਆਂ।
ਹੂੰ ਉਹ ਮੈਨੂੰ ਨਾ ਇੱਕ ਯਾਰ RanJodh ਦਾ ਵੀਰ ਬਣ ਕੇ
ਹੂੰ
ਸ਼ਾਮ ਨੂੰ ਅੱਠ ਤੋਂ ਬਾਅਦ ਫੋਨ ਆ, ਕਈ ਰਾਤ ਨੂੰ ਸੁੱਤੇ ਹੀ ਦਾ ਬਾਰਾਂ ਵਜੇ ਇੱਕ ਵਜੇ ਬਾਹਰੋਂ ਆ।
ਫੋਨ ਲਾ ਲੈਂਦੇ ਆ,
ਉਹ ਨਾ ਉਹ ਨਾ ਮੁੜ ਕੇ ਨੀਂਦ ਇੱਕ ਵਾਰੀ ਉੱਕ ਜੇ ਉਹ ਨਹੀਂ ਆਉਂਦੀ, ਉਹ ਨਹੀਂ ਆਉਂਦੀ।
ਫੇਰ ਨਹੀਂ ਆਉਂਦੀ।
ਦਿਨੇ ਜਦੋਂ ਮਰਜ਼ੀ ਲਾਈ ਜਾਓ, ਸਵੇਰੇ ਛੇ ਵਜੇ ਤੋਂ ਲਾਉਣੇ ਸ਼ੁਰੂ ਕਰ ਦਿਓ, ਤੇ ਸਿਆਲਾਂ 'ਚ ਸਾਢੇ ਕੁ ਛੇ ਸੱਤ ਤਾਈਂ ਤੇ ਗਰਮੀਆਂ 'ਚ ਸਾਢੇ ਅੱਠ ਤਾਈਂ।
ਹੂੰ ਹੂੰ ਬਸ
ਹਾਂ, ਉਹ ਫਿਰ ਐਵੇਂ ਨਾ ਉਹ ਨਾਲ ਜਦੋਂ ਰਿੰਗ ਵੱਜਦੀ ਆ ਘਰ 'ਚ ਸਾਰੇ 'ਚ ਸਾਰੇ 'ਚ ਹੀ ਹੁੰਦਾ ਵੀ ਪਤਾ ਨਹੀਂ ਕਿਹਦਾ ਫੋਨ ਆ ਗਿਆ ਨਾ।
ਸਾਰੀ ਫੈਮਿਲੀ ਉੱਠ ਪੈਂਦੀ ਵੀ ਸੌਖੀ ਆ, ਰਾਤ ਨੂੰ ਫੋਨ ਆ ਗਿਆ।
ਕਈ ਵਾਰ ਬਾਰਾਂ ਵਜੇ ਦਾ ਤੁਗ ਨਹੀਂ, ਦੋ ਵਜੇ ਦੀ ਕੋਈ ਤੁਗ ਨਹੀਂ ਫੋਨ ਲਾਉਣ ਦੀ।
ਨਹੀਂ ਤਾਂ ਹਾਂ ਵੀ ਮਾੜਾ ਟਾਈਮ ਜੇ ਨਾਲ ਲਾ ਲਓ,
ਹਾਂ, ਚਲੋ ਆਪਣਾ ਖੁੱਲਾ ਵੀ ਆਪਾਂ ਫੋਨ ਨਹੀਂ ਬੰਦ ਕਰਦੇ। ਮੇਰੇ ਫੋਨ ਚਾਹੇ ਸਰਕਾਰ ਰਹੀ ਆ ਚਾਹੇ ਹੁਣ ਆ, ਮੇਰੇ ਚੌਵੀ ਘੰਟੇ ਫੋਨ ਦੋਵੇਂ ਚੱਲਦੇ, ਚੌਵੀ ਘੰਟੇ, ਕਿਉਂਕਿ ਕਿਸੇ ਟਾਈਮ ਕੋਈ ਐਮਰਜੈਂਸੀ ਰਿਸ਼ਤੇਦਾਰ ਨੂੰ ਜਾਂ ਕੋਈ ਭੈਣ ਭਰਾ ਨੂੰ ਬਾਹਰ ਬੈਠਾ ਹੋਵੇ, ਉਹ ਫੋਨ ਤਾਂ ਨਹੀਂ ਬੰਦ ਕਰੀਦੇ ਵੀ।
ਚੱਲਦੇ ਹੁੰਦੇ। ਹੂੰ ਹੂੰ ਤੇ
ਸਮਝ ਗਿਆ ਨਾ? ਕਿਸੇ ਮੌਕੇ ਕੋਈ ਸੱਜਣ ਰਾਹ 'ਚ ਕੋਈ ਡਿੱਕਾ ਆ ਗਿਆ।
ਸਮਝ ਗਏ। ਇੰਨੀ ਕੁ ਬੇਨਤੀ ਕਬੂਲਿਆ ਜੇ। ਹਾਂ, ਤੇ ਸਾਨੂੰ ਹੁਣ ਦੋ ਆਗਿਆ, ਸਰਪੰਚ ਸਾਹਿਬ ਦੀਆਂ ਗੱਲਾਂ ਤੁਸੀਂ ਦੱਸਿਓ, ਵੈਸੇ ਤਾਂ ਤੁਸੀਂ ਬਹੁਤ ਪਿਆਰ ਕਰਦੇ ਹੋ ਤੇ ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਵੀ ਹੋ ਤੇ ਉਹਦੇ ਲਈ ਤੁਹਾਡਾ ਧੰਨਵਾਦ ਵੀ ਆ। ਜੇ ਕੋਈ ਗੱਲਬਾਤ ਕਰਦੇ ਆ, ਕਿਸੇ ਦੀ ਸ਼ਾਨ ਖਿਲਾਫ ਕੁਝ ਬੋਲਿਆ ਗਿਆ ਹੋਵੇ ਉਹਦੇ ਲਈ
ਹਾਂ, ਕ ਉਹ ਕਈ ਵਾਰੀ ਨਾ ਬੋਲਦਿਆਂ ਬੋਲਦਿਆਂ ਰੀਲ ਜੀ ਬਣੀ ਹੁੰਦੀ, ਉਹਦੇ ਚ ਹੋ ਜਾਂਦਾ, ਪਰ ਆਪਾਂ ਦਿਲੋਂ ਨਹੀਂ ਕਿਸੇ ਦੇ ਖਿਲਾਫ ਬੋਲਦੇ, ਠੀਕ ਹੈ ਨਾ?
ਪਤਾ ਨਹੀਂ ਲੱਗਦਾ। ਹਾਂ, ਸਭ ਨਾਲ ਪ੍ਰੇਮ ਪਿਆਰ ਇੱਕੋ ਜਿਹੀ ਹੈ।
ਜਿੰਨਾ ਕੁ ਅਸੀਂ ਸਮਝਾ ਸਕਦੇ ਉਨਾ ਕੁ ਕੋਸ਼ਿਸ਼ ਵੀ ਕਰਦੇ ਹਾਂ, ਜਿੰਨੀ ਕੁ ਸਾਡੀ ਸਮਝ ਆ।
ਹੂੰ
ਵੇਖੋ, ਸਮਝ ਤੇ ਕਦੇ ਵੀ ਕਿਸੇ ਦੀ ਪੂਰੀ ਨਹੀਂ ਹੋ ਸਕਦੀ।
ਹੂੰ
ਸਿੱਖੀ ਸਿੱਖਣ ਦਾ ਨਾਂ ਆ ਤੇ ਸਿੱਖ ਕੋਈ ਸਕਦਾ ਹੀ ਨਹੀਂਗਾ।
ਹਾਂ, ਸਾਰੀ ਉਮਰ ਸਿੱਖੀ ਜਾਂਦੀ।
ਮਸਕੀਨ ਜੀ ਨੇ ਵੀਹ ਸਾਲ ਪਹਿਲਾਂ ਉਸੇ ਤੁਕ ਦੇ ਅਰਥ ਹੋਰ ਤੇ ਵੀਹ ਸਾਲ ਬਾਅਦ ਹੋਰ ਕੀਤੇ। ਜਦੋਂ ਉਹਨਾਂ ਨੂੰ ਪੁੱਛਿਆ, ਉਹ ਆਂਦੇ ਵੀ ਉਦੋਂ ਮੇਰੀ ਮੱਤ ਉਨੀ ਸੀ, ਅੱਜ ਉਨੀ ਹੋਰ ਉਨੀ ਉੱਚੀ ਹੋ ਗਈ ਆ, ਸੋਝੀ ਆ ਗਈ ਆ।
ਹੂੰ ਸੋਝੀ, ਹਾਂ ਹਾਂ,
ਤੇ ਅਰਥ ਉਹ ਆਂਦੇ ਵੀ ਗਾਂਹ ਵੀ ਇਦੋਂ ਵਧਣੇ ਹੀ ਆ, ਘਟਣੇ ਨਹੀਂ।
ਵੀ ਜਿੰਨਾ ਬੰਦਾ ਗੁਣਾਂ ਨੂੰ ਸਿੱਖੀ ਜਾਂਦਾ, ਗੁਣਾਂ 'ਚ ਵੜਦਾ, ਉਨਾ ਹੀ ਗਾਂਹ।
ਹਾਂ, ਕਿਉਂਕਿ ਗੁਣ, ਹਾਂ, ਉਹ ਜਿੰਨੀ ਕੁ ਮੱਤ ਹੁੰਦੀ ਆ, ਆਪਣੀ ਮੱਤ ਕੋਈ ਬਾਹਲੀ ਵੱਡੀ ਨਹੀਂ, ਆਪਣੀ ਤਾਂ ਬਹੁਤ ਛੋਟੀ ਆ।
ਹੂੰ ਬਹੁਤ ਛੋਟੀ ਆਪਣੀ।
ਜਿੱਥੋਂ ਕਿਸੇ ਲੀਡਰ ਦੀ ਜਾਂ ਕਿਸੇ
ਹੂੰ
ਆਪਣੇ ਕਥਾਵਾਚਕ ਦੀ ਜਾਂ ਗਿਆਨੀ ਦੀ ਸ਼ੁਰੂ ਹੁੰਦੀ, ਉੱਥੇ ਤਾਂ ਆਪਣੀ ਖਤਮ ਹੋ ਜਾਂਦੀ।
ਆਪਣੀ ਤਾਂ ਖਤਮ ਹੋ ਜਾਂਦੀ।
ਹਾਂ, ਆਪਾਂ ਤੇ ਕੀ ਹੈਗੇ ਆ।
ਆਪਾਂ ਕਿਸੇ ਨੂੰ ਕੀ ਸਮਝਾ ਸਕਦੇ,
ਪਰ ਚਲੋ, ਜਿਹੜੇ ਆਪਾਂ ਨੂੰ ਵੀਰ ਪਸੰਦ ਕਰਦੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਆਪਾਂ ਰਿਣੀ ਆ, ਠੀਕ ਆ ਨਾ?
ਪਿਆਰ ਕਰਦੇ ਹਾਂ। ਹੂੰ
ਕਿਉਂਕਿ ਹਰ ਇੱਕ ਬੰਦਾ ਵੱਡਾ ਤਾਂ ਹੁੰਦਾ ਚਾਰ ਭਰਾ ਹੋਣ, ਤੇ ਜਿਹਦੇ ਨਾਲ ਚਾਰ ਭਰਾ ਨਹੀਂ, ਉਹ ਵੱਡਾ ਨਹੀਂ ਕਦੀ ਵੀ ਹੁੰਦਾ।
ਚਾਰ ਭਰਾ, ਉਹ ਇਕੱਲਾ ਹੀ।
ਨਾ ਇੱਥੇ ਮਾਇਆ ਨਾਲ ਜਾਣੀ ਆ, ਨਾ ਕੋਈ ਜਾਇਦਾਦ ਨਾਲ ਜਾਣੀ ਆ, ਨਾ ਕੋਈ ਰੁਤਬੇ ਜਾਣੇ ਆ, ਤੇ ਜਾਣਾ ਉਹੀ ਆ ਵੀ ਹੱਕ ਸੱਚ, ਤੇ ਜਾਂ ਜਿਹੜੇ ਚਾਰ ਭਰਾ ਉਦੋਂ ਕਹਿਣਗੇ ਯਾਰ ਬੜਾ ਵਧੀਆ ਬੰਦਾ ਸੀਗਾ।
ਹੂੰ ਹੂੰ ਸਭ ਕੁਝ ਇੱਥੇ ਰਹਿਣਾ। ਹੂੰ ਬੜਾ ਵਧੀਆ ਬੰਦਾ ਸੀ, ਸਵਾਦ ਫੇਰ ਹੀ ਆਉਂਦਾ।
ਹਾਂ, ਬੰਦਾ ਸਹੀ ਸੀਗਾ, ਪਰ ਬੰਦਾ ਸਹੀ ਸੀ, ਮੂੰਹ ਤੇ ਗੱਲ ਕਹਿਣ ਵਾਲਾ ਸੀਗਾ, ਉਹ ਉਹ ਗੱਲ ਨਾਲ ਜਾਣੀ ਆ, ਦੂਜੀ ਨਹੀਂ ਜਾਣੀ।
ਹੂੰ ਦੂਜੀ ਨਹੀਂ ਜਾਣੀ,
ਜਿਹੜੀ ਪਿੱਠ ਪਿੱਛੇ ਛੁਰਾ ਮਾਰਨਾ, ਉਹ ਜਾਣਾ ਨਹੀਂ।
ਉਹ ਨਹੀਂ ਜਾਣਾ। ਉਹ ਮੁੜ ਕੇ ਪਿੱਛੇ ਤੁਰੇ ਜਾਂਦੇ ਵੀ ਐਂ ਕਹਿੰਦੇ ਮਗਰੋਂ ਲੈ ਗਿਆ ਚੰਗਾ।
ਤੁਰੇ ਜਾਂਦੇ ਵੀ ਕਹਿੰਦੇ ਲੈ ਗਿਆ, ਉਹੀ ਉਹੀ ਆ ਨਾ।
ਲਓ ਜੀ, ਲਓ ਸਾਨੂੰ ਆਗਿਆ, ਵੱਧ ਘੱਟ ਸ਼ਬਦ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਦੱਸਿਓ ਸਰਪੰਚ ਸਾਹਿਬ ਦੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ, ਕਮੈਂਟ ਜ਼ਰੂਰ ਕਰਿਆ ਕਰੋ, ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।